ਪਿਛਲੇ 70 ਸਾਲਾਂ ਤੋਂ ਰਾਜ ਕਰਦੀਆਂ ਸਰਕਾਰਾਂ ਵੱਲੋਂ ਲੁੱਟੇ ਹੋਏ ਕਿਸਾਨਾਂ ਨੇ Sc/Bc ਮੋਰਚੇ ਤੇ ਪ੍ਰੈਸ ਸਾਹਮਣੇ ਦੱਸੀ ਹੱਡਬੀਤੀ। ਪੀੜਤ ਕਿਸਾਨਾਂ ਨੇ ਕਿਹਾ ਕਿ ਕੌਡੀਆਂ ਦੇ ਭਾਅ ਖਰੀਦੀ ਜ਼ਮੀਨ ਦਾ ਵਿਕ ਰਿਹਾ ਸੈਕਟਰ 68 ਮੋਹਾਲੀ ਵਿੱਚ 100-100 ਕਰੋੜ ਰੁਪਏ ਦਾ ਕਿੱਲਾ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਔਸਤੀ ਪਲਾਟਾਂ ਵਾਸਤੇ ਪੁੱਡਾ ਦਫ਼ਤਰ ਦੇ ਅੱਜ ਵੀ ਮਾਰ ਰਹੇ ਹਨ ਪੀੜਿਤ ਕਿਸਾਨ ਗੇੜੇ, ਨਹੀਂ ਫੜ ਰਿਹਾ ਕੋਈ ਬਾਂਹ। ਸੀਐਲਪੀ ਦੇ ਚੇਅਰਮੈਨ ਅਵਤਾਰ ਸਿੰਘ ਨਗਲਾ ਨੇ ਕਿਹਾ ਕਿ ਇਹਨਾਂ ਪਾਰਟੀਆਂ ਦੀਆਂ ਸਰਕਾਰਾਂ ਦੇ ਸਤਾਏ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਮੈਨੂੰ ਸਫੈਦੇ ਤੇ ਚੜ੍ਹ ਕੇ 29 ਦਿਨ ਲਗਾਉਣਾ ਪਿਆ ਸੀ ਧਰਨਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਪੰਜਾਬ ਸਰਕਾਰ ਵੱਲੋਂ ਨਵੀਂ ਲੈਂਡ ਪੋਲਿੰਗ ਸਕੀਮ ਦਾ ਸਮੂਹ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵਿਰੋਧ ਕਰ ਰਹੀਆਂ ਹਨ ਤੇ ਰਾਜਸੀ ਲਾਭ ਲੈਣ ਲਈ ਪਿਛਲੀਆਂ ਸਰਕਾਰਾਂ ਵਾਲੀਆਂ ਪਾਰਟੀਆਂ ਕਾਂਗਰਸ ਅਤੇ ਅਕਾਲੀ ਦਲ ਭਾਜਪਾ ਗੱਠਜੋੜ ਵੀ ਇਸ ਦੇ ਵਿਰੋਧ ਵਿੱਚ ਕੁੱਦ ਗਈਆਂ ਹਨ। ਆਏ ਦਿਨ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਤੇ ਰੈਲੀਆਂ ਕਰਕੇ ਆਪਣੇ ਆਪ ਨੂੰ ਪੰਜਾਬ ਦੇ ਹਿਤੈਸ਼ੀ ਹੋਣ ਦਾ ਸਬੂਤ ਦੇ ਰਹੀਆਂ ਹਨ। ਪਰ ਇਹ ਭੁੱਲ ਗਏ ਕਿ ਉਹਨਾਂ ਦੇ ਰਾਜਕਾਲ ਵਿੱਚ ਵੀ ਕਿਸਾਨਾਂ ਦੀ ਰੱਜ ਕੇ ਲੁੱਟ ਹੋਈ ਹੈ। 28 ਜੁਲਾਈ ਨੂੰ ਅਕਾਲੀ ਦਲ ਬਾਦਲ ਵੱਲੋਂ ਮੋਹਾਲੀ ਵਿੱਚ ਕੀਤੀ ਗਈ ਰੈਲੀ ਵੀ ਮਗਰਮੱਛ ਦੇ ਹੰਝੂਆਂ ਵਾਂਗ ਲੱਗਦੀ ਹੈ। ਇਹ ਵਿਚਾਰ ਪ੍ਰੈਸ ਨਾਲ ਗੱਲਬਾਤ ਕਰਦਿਆਂ Sc/Bc Morcha ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰਗਟ ਕੀਤੇ। ਉਹਨਾਂ ਅੱਗੇ ਬੋਲਦਿਆਂ ਕਿਹਾ ਕਿ 70 ਸਾਲਾਂ ਤੋਂ ਇਹਨਾਂ ਪਾਰਟੀਆਂ ਦੀਆਂ ਸਰਕਾਰਾਂ ਨੇ ਵੀ ਗਲਤ ਪਾਲਿਸੀਆਂ ਲਿਆ ਕੇ ਕਿਸਾਨਾਂ ਦੀ ਬਹੁਤ ਲੁੱਟਮਾਰ ਕੀਤੀ ਹੈ। ਕਿਸਾਨਾਂ ਦੀ ਵਾਹੀ ਯੋਗ ਸੋਨੇ ਵਰਗੀ ਜ਼ਮੀਨ ਕੌਡੀਆਂ ਦੇ ਭਾਅ ਵਿੱਚ ਖਰੀਦੀ ਤੇ ਅੱਜ ਸੈਕਟਰ 68 ਵਿੱਚ 100-100 ਕਰੋੜ ਰੁਪਏ ਦਾ ਏਕੜ ਵਿਕ ਰਿਹਾ ਹੈ। ਪਿੰਡ ਕੁੰਬੜਾ ਦੇ ਗਰੀਬ ਲੋਕਾਂ ਨੇ 5-5 ਮਰਲੇ ਦੇ ਵਾੜੇ ਗੁਆ ਕੇ ਮਿਲੇ ਔਸਤੀ 100-100 ਗਜ ਦੇ ਪਲਾਟਾਂ ਵਾਸਤੇ ਲੋਕ ਪੁੱਡਾ ਦੇ ਦਫ਼ਤਰਾਂ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹਨ। ਉਸ ਵਾਸਤੇ ਵੀ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਣੇ ਪਏ। ਕਈਆਂ ਨੂੰ ਤਾਂ ਅੱਜ ਤੱਕ ਵੀ ਉਹ ਪਲਾਟ ਨਹੀਂ ਮਿਲੇ। ਉਹਨਾਂ ਕਿਹਾ ਕਿ ਇਹ ਪਾਰਟੀਆਂ ਸਭ ਰਾਜਸੀ ਰੋਟੀਆਂ ਸੇਕ ਰਹੀਆਂ ਹਨ, ਇਹ ਜਨਤਾ ਦੇ ਹਿਤੈਸ਼ੀ ਨਹੀਂ ਹਨ।
ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਸੀਐਲਪੀ ਦੇ ਚੇਅਰਮੈਨ ਅਵਤਾਰ ਸਿੰਘ ਨਗਲਾ ਨੇ ਕਿਹਾ ਕਿ ਭੋਲੇ ਭਾਲੇ ਕਿਸਾਨਾਂ ਨੂੰ ਜੋ ਵਰਗਲਾ ਕੇ ਜਿਨ੍ਹਾਂ ਪਾਰਟੀਆਂ ਦੀਆਂ ਸਰਕਾਰਾਂ ਨੇ ਲੁੱਟਿਆ, ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਵੇਚੀਆਂ ਹਨ ਤੇ ਮੋਟੀ ਕਮਾਈ ਕੀਤੀ ਹੈ, ਉਹ ਅੱਜ ਪੰਜਾਬ ਦੇ ਕਿਸਾਨਾਂ ਦੀਆਂ ਹਿਤੈਸ਼ੀ ਹੋਣ ਦਾ ਢੋਲ ਵਜਾ ਰਹੀਆਂ ਹਨ। ਅਜਿਹੀਆਂ ਪਾਰਟੀਆਂ ਦੇ ਮਗਰਮੱਛ ਦੇ ਹੰਝੂਆਂ ਤੇ ਲੋਕਾਂ ਨੂੰ ਇਤਬਾਰ ਨਹੀਂ ਕਰਨਾ ਚਾਹੀਦਾ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਸਤਾਏ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਮੈਨੂੰ ਸਫੈਦੇ ਦੇ ਦਰੱਖਤ ਤੇ ਚੜ੍ਹ ਕੇ 29 ਦਿਨ ਧਰਨਾ ਲਗਾਉਣਾ ਪਿਆ ਸੀ।
ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਹਰਨੇਕ ਸਿੰਘ ਮਲੋਆ, ਕਰਮ ਸਿੰਘ ਕੁਰੜੀ, ਮਨਜੀਤ ਸਿੰਘ ਮੇਵਾ, ਮੋਹਨ ਸਿੰਘ ਕੁੰਬੜਾ, ਲਾਭ ਸਿੰਘ, ਅਜੈਬ ਸਿੰਘ, ਅਮਰੀਕ ਸਿੰਘ, ਹਰਵਿੰਦਰ ਕੋਹਲੀ, ਸੋਨੀਆ ਰਾਣੀ, ਨੀਲਮ, ਬਲਜੀਤ ਸਿੰਘ ਸਾਬਕਾ ਪੰਚ, ਗੁਰਵਿੰਦਰ ਸਿੰਘ ਖਾਲਸਾ, ਬੱਬਲ ਚੋਪੜਾ, ਕਰਮਜੀਤ ਸਿੰਘ, ਅਮਨਦੀਪ ਕੌਰ, ਗੁਰਵਿੰਦਰ ਸਿੰਘ ਗਰਚਾ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੀ ਮੋਰਚੇ ਦੀ ਆਵਾਜ਼ ਹੋਵੇ, ਪਬਲਿਕ ਦੀ ਆਵਾਜ਼ ਹੋਵੇ, ਤੁਸੀਂ ਆਵਾਜ਼ ਚੱਕ ਕੇ ਸਾਡੀ ਘਰ ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ, ਪਬਲਿਕ ਤੱਕ, ਪ੍ਰਸ਼ਾਸਨ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਸਾਰਿਆਂ ਨੂੰ ਇਹੀ ਬੇਨਤੀ ਅੱਜ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੋ ਅੱਜ ਭਖਵਾਂ ਮੁੱਦਾ ਲੈਂਡ ਪੂਲਿੰਗ ਦਾ ਚੱਲ ਰਿਹਾ ਹੈ, ਵੱਖੋ ਵੱਖ ਪਾਰਟੀਆਂ ਵੋਟਾਂ ਬਟੋਰਨ ਵਾਸਤੇ ਲੋਕਾਂ ਨੂੰ ਕਿਵੇਂ ਭਰਮਾ ਰਹੀਆਂ ਨੇ, ਚਾਹੇ ਗੱਲ ਅਕਾਲੀ ਦਲ ਦੀ ਹੋਏ ਜਾਂ ਗੱਲ ਕਾਂਗਰਸ ਦੀ ਹੋਏ ਜਾਂ ਕੋਈ ਤੀਜੀ ਪਾਰਟੀ ਦੀ ਹੋਏ, ਅਸੀਂ ਕਿਸੇ ਪਾਰਟੀ ਨੂੰ ਨੀਵਾਂ ਉੱਚਾ ਦਿਖਾਉਣ ਵਾਸਤੇ ਨਹੀਂ ਬੈਠੇ, ਕਿਸੇ ਪਾਰਟੀ ਨੂੰ ਅਸੀਂ ਪ੍ਰਮੋਟ ਨਹੀਂ ਕਰ ਰਹੇ ਵੀ ਉਹ ਪਾਰਟੀ ਚੰਗੀ ਹੈ ਜਾਂ ਉਹ ਮਾੜੀ ਹੈ। ਪਰ ਜਿਹੜੀਆਂ ਕਿਸਾਨਾਂ ਦੇ ਨਾਲ ਲੁੱਟ ਹੋ ਰਹੀ ਹੈ, ਇਹ ਅੱਜ ਵੀ ਹੋ ਰਹੀ ਹੈ, ਪਹਿਲਾਂ ਵੀ ਹੋਈ ਸੀ ਜਦੋਂ ਇਹਨਾਂ ਦਾ ਰਾਜ ਸੀ। 15 ਸਾਲ ਲਗਭਗ ਅਸੀਂ 15 ਸਾਲ ਅਕਾਲੀ ਦਲ ਦੀ ਗੱਲ ਕਰ ਲਈਏ, ਇਹ ਗੱਲ ਚੱਲ ਰਹੀ ਹੈ ਸਾਡੀ 97 ਤੋਂ, ਮੇਰੀ ਦੇਖਤ ਦੀ ਗੱਲ ਹੈ, ਇਹ ਅਸੀਂ ਪੁਰਾਣੀ ਨਹੀਂ ਗੱਲ ਕਰ ਰਹੇ, ਪੁਰਾਣਾ ਤਾਂ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਚਾਹੇ ਉਹ ਗੱਲ 70 ਤੋਂ ਕਰ ਲਓ, 72 ਤੋਂ ਕਰ ਲਓ, ਜਦੋਂ ਜ਼ਮੀਨ ਕੁੰਬੜਾ ਪਿੰਡ ਦੀ ਐਕਵਾਇਰ ਹੋਈ ਹੈ, ਸੋਹਾਣੇ ਦੀ ਐਕਵਾਇਰ ਹੋਈ ਹੈ, ਲੰਬਿਆਂ ਪਿੰਡ ਦੀ ਐਕਵਾਇਰ ਹੋਈ ਜ਼ਮੀਨ, ਮਟੌਰ ਜ਼ਮੀਨ ਪਿੰਡ ਦੇ ਐਕਵਾਇਰ ਹੋ ਰਹੀ, ਸਾਰੇ ਜਿਹੜੇ ਸਾਡੇ ਪਿੰਡ ਨੇ ਇਹਨਾਂ ਦੀ ਜ਼ਮੀਨਾਂ ਐਕਵਾਇਰ ਹੋਈਆਂ। ਤੇ ਅਸੀਂ ਗੱਲ ਕਰ ਲਈਏ 96 97 ਤੋਂ ਬਾਅਦ ਦੀ, ਜਿਹੜਾ 96 97 ਤੋਂ ਅਕਾਲੀ ਦਲ ਦੀ ਜਿਹੜੀ ਸਰਕਾਰ ਆਂਦੀ ਹੈ ਸਨ 2002 ਤੱਕ ਰਹਿੰਦੀ ਹੈ, ਜਿਹਦੇ 'ਚ ਸਾਡਾ ਪੰਜ ਸੈਕਟਰਾਂ ਲਈ ਜ਼ਮੀਨ ਖਰੀਦੀ ਜਾਂਦੀ ਹੈ। ਸੈਕਟਰ 69, 68, 67, 66, ਇਹ ਪੰਜ ਛੇ ਸੈਕਟਰਾਂ ਦੀ ਜਿਹੜੀ ਜ਼ਮੀਨ ਖਰੀਦੀ ਗਈ ਹੈ, ਸਿਰਫ 1,75,000 ਰੁਪਏ ਕਿੱਲਾ ਅਕਾਲੀਆਂ ਦੀ ਸਰਕਾਰ 'ਚ ਸਾਡਾ ਰੇਟ ਤੈਅ ਹੋਇਆ, ਜਿਹਦਾ 33% ਇਜਾਰਾ ਵਿਆਜ ਪਾ ਕੇ ਸਾਨੂੰ 3.5 ਲੱਖ ਰੁਪਈਆ ਕਿੱਲਾ ਜਿਹੜਾ ਮਿਲਿਆ। ਜਿਸ ਕਰਕੇ ਉਹ ਸਾਰੇ ਕਿਸਾਨਾਂ ਨੂੰ, ਉਹਨਾਂ 'ਚ ਮੈਂ ਵੀ ਪੀੜਤ ਹਾਂ, ਇੱਥੇ ਲਾਭ ਸਿੰਘ ਬੈਠੇ ਕੁੰਬੜੇ ਤੋਂ, ਮੋਹਨ ਸਿੰਘ ਵੀ ਬੈਠੇ ਆ ਜੀ, ਤੇ ਮਨਜੀਤ ਸਿੰਘ ਜੀ ਮੇਵਾ ਬੈਠੇ, ਜੈਬ ਸਿੰਘ ਬੈਠੇ, ਅਸੀਂ ਸਾਰਿਆਂ ਦੇ 5-5 4-4 ਕਿੱਲੇ ਸਾਰਿਆਂ ਦੇ ਜਿਹੜੇ ਜ਼ਮੀਨ ਦੇ ਐਕਵਾਇਰ ਹੋਏ ਨੇ, ਸਾਰੇ ਪੀੜਤ ਲੋਕ ਨੇ। ਤੇ ਜਦੋਂ ਜ਼ਮੀਨ ਅਕਵਾਇਰ ਹੋ ਜਾਂਦੀ ਹੈ, ਇੱਕ ਇੱਕ ਔਸਟੀ ਪਲਾਟ ਮਿਲਣਾ ਹੁੰਦਾ, ਸਾਨੂੰ ਬਹੁਤ ਧੱਕੇ ਖਾਣੇ ਪਏ ਔਸਟੀ ਪਲਾਟਾਂ ਵਾਸਤੇ, ਖੱਜਲ ਖੁਆਰ ਹੋਣਾ ਪਿਆ। 3.5-3 ਲੱਖ ਰੁਪਈਆ ਲੈ ਕੇ ਉਹ ਤੋਂ ਬਾਅਦ ਜਦੋਂ ਸੈਸ਼ਨ ਕੋਰਟ ਰੋਪੜ ਗਏ, ਜਦੋਂ ਰੋਪੜ ਜਿਹੜਾ ਜ਼ਿਲ੍ਹਾ ਸੀ, ਰੋਪੜ ਧੱਕੇ ਖਾਏ, ਰੋਪੜ ਥੋੜ੍ਹੇ ਬਹੁਤੇ ਪੈਸੇ ਵਧੇ ਤਾਂ ਫਿਰ ਹਾਈ ਕੋਰਟ ਗਏ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਗਏ। ਅੱਜ ਤੱਕ ਵੀ ਸੁਪਰੀਮ ਕੋਰਟ ਜਿਹੜੇ ਪੈਂਡਿੰਗ ਕੇਸ ਪਏ ਨੇ 25-30 ਸਾਲਾਂ ਤੋਂ। ਸਾਰੀ ਕਿਸਾਨ ਇੱਕ ਸੈਕਟਰ 'ਚ 200 ਏਕੜ ਜ਼ਮੀਨ ਹੈਗੀ, ਦੂਜੀ ਜਿਹੜੀ 76 ਟੂ 80 ਆਈ ਹੈ ਉਹ ਸਾਨੂੰ 2002 ਤੋਂ ਬਾਅਦ ਆਈ ਹੈ, ਜਿਹਦੇ 'ਚ ਸਾਡੀ ਵੀ ਜ਼ਮੀਨ ਹੈ ਸੀ। ਉਹ 'ਚ 2000 ਜਿਹੜੇ ਪੰਜ ਸੈਕਟਰ ਹੈ, 1000 ਕਿੱਲਾ ਪਹਿਲਾਂ ਅਕਵਾਇਰ ਹੋਇਆ, 1000 ਕਿੱਲਾ ਉਹ ਤੋਂ ਪਹਿਲਾਂ ਅਕਵਾਇਰ ਹੋਇਆ। ਲਗਭਗ ਸਾਡਾ 10 ਸੈਕਟਰਾਂ 'ਚ 2000 ਕਿੱਲੇ ਦੀ ਗੱਲ ਕਰ ਲਈਏ, 4 ਪਿੰਡ ਉੱਜੜੇ ਆ, ਜਿਨ੍ਹਾਂ 'ਚ ਕਿਸਾਨਾਂ ਨੂੰ ਕੌਡੀਆਂ ਬਣਾ ਕੇ ਪੈਸੇ ਇਹੀ ਅਕਾਲੀ ਦਲ ਨੇ, ਇਹੀ ਕਾਂਗਰਸ ਨੇ ਦਿੱਤੇ। ਤੇ ਇੱਥੇ ਤੱਕ ਜਿਹੜੇ ਗਰੀਬ ਲੋਕ ਸੀ, ਜਿਨ੍ਹਾਂ ਦੇ 5-5 ਮਰਲੇ ਦੇ ਪਲਾਟ ਸੀ, ਪਿੰਡ ਕੁੰਬੜੇ ਦੀ ਗੱਲ ਕਰ ਲਈਏ, 40 ਲਾਭਪਾਤਰੀ ਸੀ ਜਿਨ੍ਹਾਂ ਨੂੰ 100-100 ਗਜ ਦਾ ਪਲਾਟ ਵੀ ਨਹੀਂ ਦਿੱਤਾ ਸੀ। ਸਾਨੂੰ ਮਾਨਯੋਗ ਹਾਈ ਕੋਰਟ ਕੇਸ ਪਾਉਣਾ ਪਿਆ। 4 ਸਾਲ ਬਾਅਦ ਉਹ ਕੇਸ ਜਿੱਤਿਆ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਦੋਂ ਚੇਅਰਮੈਨ ਸੀ ਪੁੱਡਾ ਗਮਾਡਾ ਦੇ, ਜਿਨ੍ਹਾਂ ਨੇ ਡਿਸਾਈਡ ਕੀਤਾ ਹਾਈ ਕੋਰਟ ਤੋਂ ਬਾਅਦ, ਤਾਂ ਉਹ ਲੋਕਾਂ ਨੂੰ ਜਿਹੜੇ ਪਲਾਟ ਮਿਲੇ ਅੱਜ ਵੀ ਅਧੂਰੇ ਨੇ। ਕਈ ਸਾਡੇ ਕੋਲੇ ਅੱਜ ਵੀ ਅਧੂਰੇ ਪਏ ਨੇ ਲੈਂਡ ਜਿਹੜੇ ਔਸਟੀ ਪਲਾਟ ਮਿਲਣੇ ਸੀ। ਤਾਂ ਸਾਨੂੰ ਇਹ ਕਹਿਣਾ ਚਾਹੁੰਦੇ ਹਾਂ ਅੱਜ ਵੀ ਜਿਹੜੀ ਕਾਂਗਰਸ ਜਾਂ ਅਕਾਲੀ ਦਲ ਵਾਲੇ ਆਪਣੀ ਗਈ ਵੀ ਜ਼ਮੀਨ ਨੂੰ ਤਰਾਸ ਰਹੇ ਨੇ, ਇਹ ਲੋਕਾਂ ਨੂੰ ਵੋਟਾਂ ਬਟੋਰਨ ਵਾਸਤੇ ਸਾਰਾ ਕੁਝ ਹੋ ਰਿਹਾ। ਕਿਸਾਨ ਪਹਿਲਾਂ ਵੀ ਪੀੜਤ ਸੀ, ਕਿਸਾਨ ਅੱਜ ਵੀ ਪੀੜਤ ਹੈ, ਕਿਸਾਨ ਨੇ ਫਿਰ ਵੀ ਸ਼ਾਇਦ ਪੀੜਤ ਰਹਿਣਾ। ਇਹ ਸਰਕਾਰਾਂ ਸਿਰਫ ਤਾਂ ਸਿਰਫ ਵੋਟਾਂ ਕਰਕੇ ਜਿਹੜੀ ਹੈ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਆ। ਅਸੀਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਹਿੰਦੇ ਆ, ਜੇ ਇਹਨਾਂ ਦੀ ਅਪੀਲ ਦੇਖਦੇ ਬੇਨਤੀ, ਪਿੰਡ ਕੁੰਬੜੇ ਤੇ ਆ ਕੇ ਪੁੱਛ ਲਓ, ਮੌਲੀ ਬੈਦਵਾਨ 'ਚ ਪੁੱਛ ਲਓ, ਚੀਲੇ 'ਚ ਪੁੱਛ ਲਓ, ਕਿਵੇਂ ਪੁੱਡਾ ਗਮਾਡਾ ਨੇ ਜਿਹਨੇ ਪੈਸੇ ਵੀ ਚੱਕੇ ਐ ਤਾਂ ਉੱਥੇ ਕਮਿਸ਼ਨ ਦੇ ਕੇ ਲੋਕਾਂ ਨੇ 10%, 5%, 15% ਕਮਿਸ਼ਨ ਦੇ ਕੇ ਪੈਸੇ ਚੱਕੇ ਐ। ਉਹ ਪੀੜਤ ਲੋਕਾਂ ਦਾ ਦੱਸੋ ਕਿਸ ਪਾਸੇ ਰਿਹਾ, ਨਾ ਉਹ ਜ਼ਮੀਨ ਰਹੀ। ਅੱਛਾ, ਉਹੀ ਜ਼ਮੀਨ ਅੱਜ ਸੈਕਟਰ 68 'ਚ ਇੱਕ ਬੋਲੀ ਦੇ ਜਿਹੜਾ ਕਿੱਲਾ ਵਿਕਿਆ 100 ਕਰੋੜ ਦਾ ਵਿਕਿਆ। ਜਿਹੜਾ ਸਾਡਾ 2-2 2.5-2.5 ਲੱਖ ਰੁਪਏ ਨੂੰ ਕਿੱਲਾ ਲਿਆ ਵਾ, ਅੱਜ 100-100 ਕਰੋੜ ਰੁਪਏ ਦਾ ਬਟੋਰ ਕੇ ਜਿਹੜਾ ਵਿਕ ਰਿਹਾ ਹੈਗਾ। ਤੇ ਦੱਸੋ ਜੀ ਕਿਸਾਨ ਕਿੱਧਰ ਨੂੰ, ਕਿਸਾਨ ਜਿਹੜਾ ਕੀ ਕਰੂਗਾ ਜਦੋਂ ਇਹਨਾਂ ਨੇ ਪਹਿਲਾਂ ਅਕਾਲੀਆਂ ਨਾਲ ਲੁੱਟੇ, ਫਿਰ ਕਾਂਗਰਸ ਨਾਲ ਲੁੱਟੇ। ਅੱਜ ਦੀ ਗੱਲ ਕਰ ਲਈ, ਅੱਜ ਤੁਹਾਡੇ ਸਾਹਮਣੇ ਜੋ ਕੁਝ ਹੋ ਰਿਹਾ, ਇਹ ਸਾਹਮਣੇ ਤੁਹਾਡੇ ਦਿਖ ਰਿਹਾ ਮੌਲ ਵਾਲੀ ਜਗ੍ਹਾ 780 ਕਰੋੜ ਰੁਪਏ ਦੀ ਵਿਕ ਰਹੀ 10-12 ਕਿੱਲੇ। ਇਹ ਸਿਰਫ ਮਤਲਬ ਦੀ 15 ਜਾਂ 20 ਹਜ਼ਾਰ ਰੁਪਏ ਕਿੱਲਾ ਜਿਹੜਾ ਖਰੀਦਿਆ ਵਾ, ਲੰਬਿਆਂ ਪਿੰਡ ਦੀ ਜ਼ਮੀਨ ਹੈ। ਇੱਥੇ 40 ਸਾਲ ਜ਼ਮੀਨ ਨੂੰ ਵਿਹਲੀ ਹੋ ਗਈ ਤੇ ਹੁਣ ਵਿਕ ਰਹੀ ਆ। ਅਸੀਂ ਜਿਹੜੇ 10-15 ਪਿੰਡਾਂ ਦੇ ਲੋਕ ਗੱਲ ਕਰ ਲਈਏ, ਇਹ ਪੂਰ ਤੇ ਜਿਹੜੇ ਪੀੜਤ ਹੈਗੇ, ਅੱਜ ਮੈਨੂੰ ਇਹ ਇਹਨਾਂ ਨੂੰ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ ਵੀ ਤੁਸੀਂ ਯਾਰ ਬੋਲਦੇ ਕਿਉਂ ਨਹੀਂ, ਆਪਣੇ ਹੱਕਾਂ ਕਿਉਂ ਲਈ ਕਿਉਂ ਨਹੀਂ ਬੋਲਦੇ? ਅਕਾਲੀ ਦਲ ਜਾਂ ਕਾਂਗਰਸ ਕਿਹੜਾ ਸਾਨੂੰ ਬਰਫੀਆਂ ਦੇਗੀ ਜਾਂ ਕਾਜੂ ਬਦਾਮ ਦੇਗੀ ਵੀ ਹੁਣ ਵਾਲੀ ਨਹੀਂ ਪਾਰਟੀ ਦਿੰਦੀ। ਪਹਿਲਾਂ ਵੀ ਪੀੜਤ ਸੀ ਕਿਸਾਨ, ਅੱਜ ਵੀ ਪੀੜਤ ਹੈ, ਸ਼ਾਇਦ ਫਿਰ ਵੀ ਪੀੜਤ ਰਹੂਗਾ। ਕਿਸਾਨਾਂ ਨੂੰ ਇਹਨਾਂ ਦੇ ਪਿੱਛੇ ਲੱਗ ਕੇ ਨਹੀਂ ਲੜਾਈ ਲੜਨੀ ਚਾਹੀਦੀ, ਇੰਡੀਵਿਜੂਅਲ ਇੰਡੀਪੈਂਡੈਂਟ ਆਪਣੀ ਇਕੱਲੇ ਨੇ ਲੜਾਈ ਲੜਨੀ ਚਾਹੀਦੀ। ਨਾ ਅਕਾਲੀ ਦਲ ਖੜਦਾ, ਨਾ ਕਾਂਗਰਸ ਖੜਦੀ, ਨਾ ਅੱਜ ਵਾਲੀ ਪਾਰਟੀ ਨੇ ਖੜਨਾ। ਤੇ ਮੈਂ ਇਹੀ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਅੱਜ ਬਹੁਤ ਵੱਡੇ ਵੱਡੇ ਆ ਸਾਹਮਣੇ ਪੁੱਡਾ ਗਮਾਡਾ 'ਚ ਅੱਜ ਅਕਾਲੀ ਦਲ ਦਾ ਧਰਨਾ ਰੱਖਿਆ, ਥੋੜੇ ਦਿਨ ਪਹਿਲਾਂ ਕਾਂਗਰਸ ਨੇ ਰੱਖਿਆ ਸੀ। ਇਹ ਸਿਰਫ ਦਾ ਸਿਰਫ ਵੈਸੇ ਹੀ ਚੀਕਾਂ ਮਾਰਦੇ ਫਿਰਦੇ। ਇਹਨਾਂ ਦੇ ਪੀੜਤ ਕਰੇਵੇ ਆ ਸਾਡੇ ਕੋਲੇ 10-10 ਸਾਲ ਦੀਆਂ ਜਿਹੜੀਆਂ ਲਿਸਟਾਂ ਗੀਆਂ ਆ ਪੀੜਤ ਲੋਕਾਂ ਦੀਆਂ, ਪੀੜਤ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਸਾਰਿਆਂ ਦੀਆਂ ਲਿਸਟਾਂ ਗੀਆਂ। ਇਹ ਲਿਸਟਾਂ ਤੇ ਤੁਸੀਂ ਨਿਗਾਹ ਮਾਰ ਸਕਦੇ। 10 ਸਾਲ ਪਹਿਲਾਂ ਇਹ 15 ਦੀਆਂ ਸਾਡੀਆਂ ਜਿਹੜੀਆਂ ਅਖਬਾਰਾਂ 'ਚ ਫੋਟੋਆਂ ਲਾਈਆਂ ਤੀਆਂ, ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਵੀ ਇਹਨਾਂ ਨੇ ਪੇਮੈਂਟ ਜਿਹੜੀ ਪੁੱਡਾ ਗਮਾਡਾ ਨੇ ਜਮ੍ਹਾਂ ਨਹੀਂ ਕਰਾਈ। ਇੱਥੇ ਤੱਕ ਕਿ ਇਹਨਾਂ ਦੀ ਸਰਕਾਰ 'ਚ ਅਕਾਲੀਆਂ ਦੀ ਸਰਕਾਰ 'ਚ, ਕਾਂਗਰਸ ਦੀ ਸਰਕਾਰ 'ਚ ਪੁੱਡਾ ਦੇ ਦਫ਼ਤਰ ਦੀ ਕਈ ਵਾਰੀ ਕੁਰਕੀ ਹੋ ਚੁੱਕੀ ਹੈ, ਅਟੈਚਮੈਂਟ ਹੋ ਚੁੱਕੀ ਹੈ। ਅਟੈਚਮੈਂਟ ਦੇ ਬਾਅਦ ਕਿਤੇ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਸੀ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਫਿਰਦੇ ਆ। ਕਿਸਾਨਾਂ ਨੂੰ ਮੇਰੀ ਇਹੀ ਬੇਨਤੀ ਹੈ, ਗਰੀਬ ਲੋਕਾਂ ਨੂੰ ਇਹੀ ਬੇਨਤੀ ਹੈ, ਜਿਨ੍ਹਾਂ ਦੇ 5-5 ਮਰਲੇ ਦੇ ਪਲਾਟ ਤੇ ਬਾੜੇ ਤੇ ਉਹਨਾਂ ਨੂੰ ਦੇ ਕੇ ਰਾਜੀ ਨਹੀਂ ਹੈ, ਘਬਰਾ ਨਾ ਹੋ, ਇਹਨਾਂ ਦੇ ਪਿੱਛੇ ਨਾ ਲੱਗੋ। ਜੇ ਕੋਈ ਲੜਾਈ ਲੜਦੀ ਆਪਣੇ ਪੈਰਾਂ ਤੇ ਲੜੋ, ਆਪਣੇ ਆਜ਼ਾਦ ਹੋ ਕੇ ਲੜੋ।
ਅੱਜ ਦੀ ਜਿਹੜੀ ਲੈਂਡ ਪੂਲਿੰਗ ਸਕੀਮ ਸਰਕਾਰ ਲੈ ਕੇ ਆਈ ਹੈ, ਇਹਦੇ ਬਾਰੇ ਕੀ ਕਹੋਗੇ ਜੇ ਤੁਹਾਡੀ ਪਹਿਲੇ ਵੀ ਲਿਖਤ ਹੋਈ ਹੈ?
ਦੇਖੋ, ਲੈਂਡ ਪੂਲਿੰਗ ਸਕੀਮ ਸਰਕਾਰ ਨੇ ਜੇ ਕਰਨੀ ਸੀ, ਬਣਾਉਣੀ ਸੀ ਕੋਈ ਪਾਲਿਸੀ, ਇੱਥੇ ਦੇ ਲੋਕਲ ਜਿਹੜੇ ਪੰਜਾਬ ਦੇ ਲੋਕ ਜਿਨ੍ਹਾਂ ਦੀ ਅਕਵਾਇਰ ਹੋਣੀ ਹੈ, 5, 7, 10 ਕਿਸਾਨਾਂ ਨੂੰ ਪਹਿਲਾਂ ਪੁੱਛ ਲੈਣਾ ਚਾਹੀਦਾ। ਦੱਸੋ ਜੀ, ਅਸੀਂ ਆਹ ਪਾਲਿਸੀ ਬਣਾਉਣ ਲੱਗੇ, ਤੁਹਾਡੀ ਕੀ ਰਾਏ ਹੈ, ਇਹਦੇ 'ਚ ਕੀ ਕੀ ਹੋਣਾ ਚਾਹੀਦਾ। ਜਦੋਂ ਕਿਸੇ ਦੀ ਜ਼ਮੀਨ ਲੈਣੀ ਹੈ, ਅਕਵਾਇਰ ਕਰਨੀ ਹੈ, ਉਹ ਵਿੱਚ ਬੰਦਾ ਨਹੀਂ। ਜੇਕਰ ਦਿੱਲੀ ਤੇ ਆ ਕੇ ਬਾਹਰ ਤੋਂ ਆ ਕੇ ਪਾਲਿਸੀ ਬਣਾ ਦੇਣਗੇ, ਦੱਸੋ ਇਹ ਕਿਸਾਨਾਂ ਨੂੰ ਕਿਵੇਂ ਮਨਜ਼ੂਰ ਹੋਊਗੀ? ਜੇਕਰ ਇਸੀ ਪਾਲਿਸੀ ਨੂੰ ਬਣਾਉਣ ਲੱਗੇ ਪਹਿਲਾਂ ਕਿਸਾਨਾਂ ਦੀ ਕੋਈ ਸਲਾਹ ਕਰ ਲੈਂਦੇ, ਰਾਏ ਕਰ ਲੈਂਦੇ। ਹੁਣ ਜਥੇਬੰਦੀਆਂ ਬਣੀਆਂ, ਸਾਰੀ ਜਥੇਬੰਦੀਆਂ ਦਾ ਦੋ ਦੋ ਮੈਂਬਰ, ਇੱਕ ਇੱਕ ਮੈਂਬਰ ਲੈ ਲਓ, ਉਹ ਪਾਲਿਸੀ ਨੂੰ ਤਿਆਰ ਕਰੋ। ਜਦੋਂ ਦਸੇ ਬੰਦੀਆਂ ਤਿਆਰ ਹੋ ਜਾਣਗੀਆਂ ਤਾਂ ਉਹ ਪਾਲਿਸੀ ਜਿਹੜੀ ਹੈ ਸਰਕਾਰ ਅੱਗੇ ਮਨਜ਼ੂਰ ਕਰਾ ਲੈਂਦੇ, ਪ੍ਰਾਪਤ ਕਰਾ ਲੈਂਦੇ। ਜਿਹੜਾ ਰੌਲਾ ਅੱਜ ਪੈ ਰਿਹਾ, ਉਹ ਇਹ ਰੌਲਾ ਨਹੀਂ ਪੈਣਾ ਸੀ ਜੇਕਰ ਕਿਸਾਨਾਂ ਨੂੰ, ਲੋਕਾਂ ਨੂੰ ਪਹਿਲਾਂ ਇਸ ਬਾਰੇ ਪੁੱਛਿਆ ਜਾਂਦਾ ਵੀ ਦੇਖੋ ਸਾਨੂੰ ਕੀ ਲੋਟ ਪਊਗਾ ਜੀ।
ਬਲਵਿੰਦਰ ਜੀ, ਮਾਨ ਸਰਕਾਰ ਕਹਿ ਰਹੀ ਹੈ ਕਿ ਜ਼ਬਰਦਸਤੀ ਨਹੀਂ ਹੈ, ਜਿਹੜਾ ਕੋਈ ਸਾਨੂੰ ਲੈਂਡ ਦੇਣਾ ਚਾਹੁੰਦਾ ਦਵੇ, ਨਹੀਂ ਦੇਣਾ ਚਾਹੁੰਦਾ ਆਪਾਂ ਐਕਵਾਇਰ ਨਹੀਂ ਕਰਾਂਗੇ। ਉਸ ਵਾਸਤੇ ਫਿਰ ਉਹਦੇ ਵਿੱਚ ਦਿੱਕਤ ਕਿੱਥੇ ਹੈ? ਜਾਂ ਜ਼ਿਮੀਂਦਾਰ ਆਪ ਹੀ ਦੇਣਾ ਚਾਹੇਗਾ ਤਾਂ ਹੀ ਐਕਵਾਇਰ ਕਰੀ, ਨਹੀਂ ਤਾਂ ਕਹਿੰਦੇ ਆਪਾਂ ਨਹੀਂ ਕਰਾਂਗੇ ਇੱਦਾਂ ਐਕਵਾਇਰ।
ਦੇਖੋ, ਜਿਨ੍ਹਾਂ ਦੇ ਛੋਟੇ ਟੁਕੜੇ ਹੈ, ਜਿਨ੍ਹਾਂ ਦੇ ਛੋਟੇ, ਜਿਹੜਾ ਵਿਚਾਰਾ ਹੁਣ ਕਿਸਾਨੀ ਚ ਨਹੀਂ ਹੈ, ਛੋਟੇ ਕਿਸਾਨ ਵੀ ਹੈ, ਕੋਈ ਕਿੱਲੇ ਵਾਲਾ ਕਿਸਾਨ ਹੈ, ਕੋਈ ਡੇਢ ਵਾਲਾ, ਕੋਈ ਦੋ ਵਾਲਾ, ਉਹ ਕਹਿੰਦਾ ਯਾਰ ਕਿੱਲੇ ਨਾਲੋਂ ਤਾਂ ਮੈਂ ਇੰਨਾ ਸੰਦਾ। ਜਿਸ ਬੰਦੇ ਨੇ 10-20 ਕਿੱਲਿਆਂ ਦੀ ਖੇਤੀ ਕਰਨੀ, ਉਹ ਕਿਸਾਨ ਉੱਜੜਿਆ ਜਾਊਗਾ, ਪੈਸਿਆਂ ਨੇ ਵੰਡ ਹੋ ਜਾਣਾ। ਪ੍ਰਾਪਰਟੀ ਦਾ ਦੇਖੋ, ਜ਼ਮੀਨ ਪਈ ਹੈ ਇਕੱਠੀ, ਅਸੀਂ ਸਾਡੀ ਆਈ ਸੀ, ਮੈਂ ਐਗਜ਼ਾਮਪਲ ਦੇ ਦਿੰਦਾ, ਆਪਣੇ 5-7 ਬੰਦੇ ਬੈਠੇ ਨੇ, 5-5 4-4 ਭਰਾ ਹੁੰਦੇ ਨੇ, ਥੋੜ੍ਹੇ ਥੋੜ੍ਹੇ ਪੈਸੇ ਆਉਂਦੇ, ਵੰਡ ਕੇ ਖਾ ਜਾਂਦੇ, ਜ਼ਮੀਨ ਖਤਮ ਹੋ ਜਾਂਦੀ ਹੈ। ਜ਼ਮੀਨ ਤਾਂ ਪਈ ਰਹਿੰਦੀ ਹੈ, ਚਾਹੇ ਉਹ ਅੱਜ ਹੈ ਚਾਹੇ ਕੱਲ੍ਹ ਹੈ। ਇਹ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜੇ ਜ਼ਮੀਨ ਦੇਣਾ ਨਹੀਂ ਮੰਨਦੇ ਤਾਂ ਹੋਰ ਪ੍ਰੋਜੈਕਟ ਬਥੇਰੇ ਆ, ਹੋਰ ਕੰਮਕਾਰ ਬਥੇਰੇ ਆ, ਸਰਕਾਰ ਕਰੇ, ਚਾਹੇ ਥੋੜ੍ਹੀ ਬਹੁਤੀ ਇੰਡਸਟਰੀ ਵਾਸਤੇ ਕਰੇ, ਲੋਕਾਂ ਦਾ ਰੁਜ਼ਗਾਰ ਪੈਦਾ ਕਰੇ।
ਨਹੀਂ, ਇਹਦਾ ਮਤਲਬ ਕਿਸਾਨ ਖੁਦ ਫਿਰ ਡਿੱਗ ਜਾਂਦਾ ਹੈਗਾ, ਇਹੀ ਕਹਿ ਸਕਦੇ ਪੈਸੇ ਦੇ ਲਾਲਚ ਦੇ ਵਿੱਚ।
ਜਿਹੜਾ ਛੋਟਾ ਕਿਸਾਨ ਹੈ, ਜਿਹਦਾ ਕਿੱਲਾ ਜਾਂ ਅੱਧਾ ਕਿੱਲਾ, ਕਹਿੰਦਾ ਮੈਂ ਤਾਂ ਇਹਨਾਂ ਕਿਸਾਨਾਂ 'ਚ ਨਾ ਦੂਜੇ ਪਾਸੇ ਹੈਗਾ, ਉਹਨਾਂ ਨੂੰ ਤਾਂ ਕੋਈ ਹੋਰੀ। ਪਰ ਜਿਹੜਾ ਵੱਡਾ ਕਿਸਾਨ ਹੈ, ਕਿਸੇ ਦਾ 10 ਕਿੱਲੇ ਹੈ, ਕਿਸੇ 8 ਕਿੱਲੇ ਹੈ, ਉਹਦੀ ਜ਼ਮੀਨ ਵੀ ਜਾਂਦੀ ਰਹਿੰਦੀ ਹੈ ਤੇ ਬੱਚੇ ਅੱਗੇ ਕਿਸੇ ਨੇ ਗੱਡੀਆਂ ਲੈ ਲਈਆਂ, ਕਾਰਾਂ ਲੈ ਲਈਆਂ, ਕੋਈ ਕੋਠੀਆਂ ਬਣਾ ਰਿਹਾ, ਉਹ ਸਾਰੀ ਜਿਹੜੀ ਹੈ ਕਿਸਾਨ ਦੀ ਵਿੱਚ।
ਤੇ ਇਹਦੇ ਵਿੱਚ ਸਰਕਾਰ ਦੀ ਗਲਤੀ ਤੇ ਕਿਤੇ ਵੀ ਨਹੀਂ, ਇਹਦੇ ਵਿੱਚ ਆਪਾਂ ਵੀ ਦੋਸ਼ੀ ਹੈਗੇ।
ਸਰਕਾਰ ਦੀ ਗਲਤੀ ਇਹ ਹੈ, ਸਰਕਾਰ ਦੇਖੋ ਜਿਹੜੀ ਲੋਕ ਮਾਰੂ ਨੀਤੀਆਂ, ਜਿਵੇਂ 60% ਲੈ ਲਈ, 40% ਤੁਹਾਨੂੰ ਜਿਹੜੀ ਆ ਲੈਂਡ ਪੋਲਿੰਗ ਦੇਣੀ ਹੈ, ਉਹਦੇ 'ਚ ਕੰਡੀਸ਼ਨਾਂ ਰੱਖਦੀਆਂ, ਸ਼ਰਤਾਂ ਰੱਖਦੀਆਂ, ਪਰ ਸ਼ਰਤਾਂ ਉਹਨਾਂ ਤੋਂ ਤਾਂ ਪੁੱਛੋ ਜਿਨ੍ਹਾਂ ਤੋਂ ਲੈਣੀ ਹੈ ਜ਼ਮੀਨ, ਜਿਨ੍ਹਾਂ ਦਾ ਘਰ-ਬਾਰ ਪੱਟਣਾ ਖੋਣਾ ਹੈਗਾ, ਉਹਨਾਂ ਤੋਂ ਤਾਂ ਪੁੱਛ ਲਓ ਵੀ ਤੁਹਾਨੂੰ ਇਹ ਪਾਲਿਸੀ ਵੀ ਠੀਕ ਰਹੂਗੀ, ਆ ਅਸੀਂ ਪਾਸ ਕਰਨ ਲੱਗੇ। 100% ਲੋਕ ਹਾਜ਼ਰ ਨਹੀਂ ਹੁੰਦੇ, 100% ਮੇਰੇ ਕੋਲ ਮਨਜ਼ੂਰ ਨਹੀਂ ਹੁੰਦੇ, ਪਰ ਲੇਕਿਨ 60% ਤਾਂ ਲੋਕਾਂ ਨੂੰ ਸਿੱਧਾ ਕਰ ਲੈਂਦੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਕਿਸੇ ਨਾ ਕਿਸੇ ਜਥੇਬੰਦੀ ਦੇ ਵਿੱਚ ਪਾਉਣਾ ਚਾਹੀਦਾ ਇਹਦੇ ਵਿੱਚ।
ਜਥੇਬੰਦੀਆਂ ਦੇ ਕਿਸੇ ਨਾ ਕਿਸੇ ਮੈਂਬਰਾਂ ਨੂੰ ਲੈ ਲੈਂਦੇ। ਜੇ ਅੱਜ 40 ਜਥੇਬੰਦੀਆਂ, 35 ਉਰੇ ਕਿਸਾਨ ਜਥੇਬੰਦੀਆਂ ਫਿਰਦੀਆਂ, ਇੱਕ ਇੱਕ ਮੈਂਬਰ ਲੈ ਲੈਂਦਾ, 30-35 ਬੰਦੇ ਹੋ ਜਾਣਦੇ, ਕਿਸਾਨ ਫਿਰ ਕਹਿਣ ਜੋਗਾ ਨਹੀਂ ਸੀ ਵੀ ਯਾਰ ਸਾਡੀ ਬਿਨਾਂ ਪੁੱਛੇ ਤੇ ਪਾਲਿਸੀ ਤਿਆਰ ਕੀਤੀ ਗਈ ਹੈ।
ਤੇ ਕਹਿਣ ਦਾ ਮਤਲਬ ਹੈ ਤੁਹਾਨੂੰ ਹਲੇ ਵੀ ਡਰ ਹੈ ਕਿ ਜੋ ਕਾਂਗਰਸ ਅਕਾਲੀ 'ਚ ਹੋਇਆ ਹੁਣ ਵੀ ਇਹੀ ਹੋਏਗਾ, ਇਹ ਭਰਮਾਇਆ ਜਾ ਰਿਹਾ ਸਿਰਫ ਕਿਸਾਨਾਂ ਨੂੰ।
ਮੈਂ ਕਿਹਾ ਜੀ, ਇਹਨਾਂ ਨੇ, ਇਸ ਸਰਕਾਰ ਨੇ ਜ਼ਮੀਨਾਂ ਵੇਚ ਵੱਟ ਕੇ ਲੰਘ ਜਾਣਾ, ਕਿਸਾਨਾਂ ਨੇ ਫਿਰ ਇੱਥੇ ਧਰਨੇ ਜੋਗੇ ਰਹਿ ਜਾਣਾ।
ਬਜ਼ਾਰਿਆਂ ਜੋਗੇ ਰਹਿ ਜਾਣਾ ਜਾਂ ਕੋਰਟ ਕੇਸਾਂ ਜੋਗੇ ਰਹਿ ਜਾਣਾ।
ਜਾਂ ਕੋਰਟ ਕੇਸ ਕਰਨਗੇ
ਕਿਸਾਨ ਅੱਜ ਵੀ ਪੀੜਤ ਹੈ, ਕੱਲ੍ਹ ਨੂੰ ਵੀ ਪੀੜਤ ਹੈ, ਅਗਲੀ ਵਾਰੀ ਵੀ ਪੀੜਤ ਹੋਊਗਾ।
ਤੇ ਇਸ ਦਾ ਹੱਲ ਕੀ ਹੈ ਹੁਣ? ਕਿਉਂਕਿ ਉਹਨਾਂ ਨੇ ਤੇ ਅਪਲਾਈ ਕਰਤੀ, ਹੁਣ ਹੱਲ ਕੀ ਹੈ ਇਸ ਵੇਲੇ ਜੇ ਕਰਨਾ ਹੋਵੇ?
ਇਹਦਾ ਹੱਲ ਹੈ ਸਾਰੇ ਕਿਸਾਨਾਂ ਨੂੰ ਏਕਾ ਕਰ ਲੈਣਾ ਚਾਹੀਦਾ, ਇੱਕ ਵੀ ਇੰਚ ਨਹੀਂ ਜ਼ਮੀਨ ਦੇਣੀ ਚਾਹੀਦੀ ਜਿਹੜੀ ਪਹਿਲਾਂ ਜ਼ਮੀਨ ਅਕਵਾਇਰ ਹੋਈ ਵੀ ਹੈ। ਮੋਹਾਲੀ 'ਚ ਤੁਸੀਂ ਦੇਖ ਲੈਂਦੇ ਜੇ ਸੈਂਕੜਾ ਏਕੜ ਹਲੇ ਜ਼ਮੀਨ ਖਾਲੀ ਪਈ ਹੋਊ, ਜਿੱਥੇ ਜੰਗਲ ਬਣ ਗਿਆ, 8 ਵਜੇ ਸਾਰਾ ਖਾਲੀ ਪਿਆ, ਹੋਰ ਖਾਲੀ ਪਿਆ। ਜਿਹੜੇ ਪ੍ਰੋਜੈਕਟਾਂ 'ਚ ਲੋਕਾਂ ਨੂੰ ਆਮਦਨ ਹੋਣੀ ਹੈ, ਲੋਕਾਂ ਨੂੰ ਰੁਜ਼ਗਾਰ ਮਿਲਣਾ, ਉਹ ਹਲੇ ਖਾਲੀ ਪਈ ਹੈ ਜ਼ਮੀਨ। ਜ਼ਮੀਨ ਵੇਚਣ ਦਾ ਸਿਰਫ ਅਕਵਾਇਰ ਕਰਨ ਦਾ ਇਹ ਆ ਵੀ ਆਪਣਾ ਕਮਿਸ਼ਨ ਮੋਟਾ ਬਣੂਗਾ, ਆਪਣੀ ਹਿੱਸੇਦਾਰੀ ਬਣੂਗੀ। ਆਹ ਸਾਲ ਡੇਢ ਸਾਲ ਰਹਿ ਗਿਆ, ਸਰਕਾਰ ਲੈ ਕੇ ਲੰਘ ਜੂਗੀ ਆਪਣਾ, ਬਾਅਦ 'ਚ ਕਿਸਾਨ ਇੱਥੇ ਫਿਰੀ ਜਾਊਗੇ ਘੁੰਮਦੇ ਕੋਰਟਾਂ 'ਚ।
ਤੇ ਕੀ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਾਸਤੇ?
ਲੈਂਡ ਪੂਲਿੰਗ ਪਾਲਿਸੀ 'ਚ ਇਹ ਹੈ, ਜਦੋਂ ਤੱਕ ਸਾਡੀ ਮੰਨੀ ਨਹੀਂ ਜਾਂਦੀ, ਕਿਸਾਨਾਂ ਦੀ ਕੋਈ ਸਲਾਹ ਨਹੀਂ ਲੈਂਦਾ, ਸਕੀਮ ਨਹੀਂ, ਕਿਸਾਨ ਐਗਰੀ ਨਹੀਂ ਕਰਦੇ। ਜੇ 100 ਕਿਸਾਨ ਹੈ ਤਾਂ 50 ਤਾਂ ਐਗਰੀ ਕਰਨਾ, ਜਦ 50 ਵੀ ਅੱਧ ਪਰਸੈਂਟ ਵੀ 50% ਵੀ ਐਗਰੀ ਨਹੀਂ ਕਰਦੇ ਤਾਂ ਉਹ ਪਾਲਿਸੀ ਨਾ ਪਾਸ ਹੋਣੀ ਹੈ ਨਾ ਵਾਸਤੇ। ਇਸੇ ਤਰ੍ਹਾਂ ਰੌਲਾ ਪਈ ਜਾਣਾ। ਜਿਹੜਾ ਪਿੰਡਾਂ ਦਾ ਵਿਕਾਸ ਸੀ, ਲੋਕਾਂ ਨੂੰ ਰੁਜ਼ਗਾਰ ਦੇਣਾ ਸੀ ਗਰੰਟੀਆਂ ਦਾ, ਉਹ ਇਸੇ ਲੈਂਡ ਪੂਲਿੰਗ 'ਚ ਉਲਝ ਕੇ ਰਹਿ ਗਿਆ।
ਇੱਕ ਹੋਰ ਗੱਲ ਹੈ ਕਿ ਲੋਕੀ ਅਕਸਰ ਕਹਿੰਦੇ ਨੇ, ਅਸੀਂ ਜਾਂਦੇ ਹਾਂ ਕਿ ਇੱਕ ਲੋਕ ਕਿਸਾਨਾਂ ਦੀ ਗੱਲ ਕਰਦੇ ਆ, ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰਦਾ। ਮਜ਼ਦੂਰਾਂ ਦਾ ਕੀ ਹੋਊਗਾ ਜੇ ਲੈਂਡ ਪੂਲਿੰਗ ਸਕੀਮ ਆ ਗਈ ਤਾਂ?
ਜੇ ਅਸੀਂ ਇਹ ਚਾਹ ਰਹੇ ਹਾਂ, ਜਦੋਂ ਖੇਤ 'ਚ ਇੱਕ ਪਿੰਡ ਐਗਜ਼ਾਮਪਲ ਲੈ ਲਓ, ਇੱਕ ਪਿੰਡ 'ਚ 40 ਕਿਸਾਨ ਨੇ, ਉੱਥੇ 100 ਘਰ ਗਰੀਬਾਂ ਦਾ, ਜਿਹੜਾ ਉਸੇ ਕਿਸਾਨ ਦੇ ਘਰੇ ਰੋਟੀ ਖਾਂਦਾ, ਉਸੇ ਕਿਸਾਨ ਦੇ ਖੇਤ 'ਚ ਕੰਮ ਕਰਦਾ, ਚਾਹੇ ਮਜ਼ਦੂਰੀ ਕਰਦਾ, ਸਾਂਝੀ ਬਣਦਾ, ਪਰ ਉਹਨਾਂ ਲੋਕਾਂ ਦਾ ਵੀ ਸੋਚੇ ਸਰਕਾਰ ਯਾਰ ਉਹਨਾਂ ਦਾ ਕੀ ਬਣੂਗਾ। ਕਿਸਾਨਾਂ ਤੋਂ ਜੇ ਜ਼ਬਰਦਸਤੀ ਜ਼ਮੀਨ ਖੋਹੰਦੀ ਹੈ ਤਾਂ ਉਹ ਵੀ ਲੋਕ ਬੇਰੁਜ਼ਗਾਰ ਹੁੰਦੇ, ਉਹ ਵੀ ਕੰਮਾਂ ਕਾਰਾਂ ਤੋਂ ਜਾਂਦੇ, ਉਹਨਾਂ ਵਾਸਤੇ ਵੀ ਕੋਈ ਨਾ ਕੋਈ ਗਿਫਟ ਇਹਨਾਂ ਨੂੰ ਹੋਵੇ ਵੀ ਜੇ ਸਰਕਾਰ ਆਹ ਕੁਝ ਚਾਹੁੰਦੀ ਹੈ, ਕਿਸਾਨ ਐਗਰੀ ਹੁੰਦੇ ਤਾਂ ਗਰੀਬਾਂ ਵਾਸਤੇ ਇਹ ਕੁਝ ਹੋਊਗਾ।
ਮੈਂ ਅਵਤਾਰ ਸਿੰਘ ਨਗਲਾ ਜ਼ੀਰਕਪੁਰ ਤੋਂ। ਸਾਡੀ ਇੱਕ ਸੰਸਥਾ ਹੈ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ, ਜੋ ਸਰਕਾਰੀ ਜ਼ਮੀਨਾਂ ਨੂੰ ਬਚਾਉਣ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਜੋ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਨੇ ਲੈਂਡ ਪੂਲਿੰਗ ਬਾਰੇ ਦੱਸਿਆ, ਜੋ ਅਕਵਾਇਰ ਕੀਤੀ ਗਈ ਜ਼ਮੀਨ ਦੇ ਅੱਜ ਵੀ ਕਿਸਾਨ ਤੜਫਦੇ ਫਿਰਦੇ ਆ। ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਜੀ, ਨੈਸ਼ਨਲ ਏਅਰਪੋਰਟ ਦੇ ਨਾਂ ਦੇ ਉੱਤੇ ਔਰ PR 7 200 ਫੁੱਟ ਚੌੜੀ ਸੜਕ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਆ 11 ਫੇਜ਼ ਤੋਂ ਲੈ ਕੇ ਪੰਚਕੂਲੇ ਤੱਕ ਇਹ PR 7 road ਜਿਹੜਾ ਜਾ ਰਿਹਾ, ਇਧਰੋਂ ਨੈਸ਼ਨਲ ਏਅਰਪੋਰਟ ਤੋਂ ਖਰੜ ਨੂੰ ਮੁੱਲਾਂਪੁਰ ਵਾਲੇ ਪਾਸੇ ਜਾ ਰਿਹਾ। ਇਹ ਸਿਰਫ ਤੇ ਸਿਰਫ ਜਿਹੜਾ PR 7 road ਬਣਾਇਆ ਗਿਆ, ਉਹਦਾ ਨੋਟੀਫਿਕੇਸ਼ਨ ਜਾਰੀ ਕਰਕੇ ਜ਼ਿਮੀਂਦਾਰਾਂ ਨੂੰ 1.5 ਕਰੋੜ ਰੁਪਇਆ ਦੇ ਕੇ ਬਾਹਰ ਕੱਢਤਾ। ਔਰ ਜਿਹੜੀ ਇਸ ਰੋਡ ਦੇ ਦੋਨੇ ਸਾਈਡਾਂ ਜ਼ਿਮੀਂਦਾਰਾਂ ਦੀ ਜ਼ਮੀਨਾਂ ਧੋਖੇ ਨਾਲ 1.5 ਕਰੋੜ ਰੁਪਏ ਦਾ ਮੁਆਵਜ਼ਾ ਦੇ ਕੇ ਉਹਨਾਂ ਚੋਂ ਜ਼ਿਮੀਂਦਾਰਾਂ ਨੂੰ ਬਾਹਰ ਕੱਢਤਾ। ਤੇ ਅੱਜ ਤੁਸੀਂ ਐਰੋ ਸਿਟੀ 'ਚ ਜਾ ਕੇ ਪਤਾ ਕਰ ਲਓ, 100 ਗਜ਼ ਦਾ ਪਲਾਟ 1.5 ਕਰੋੜ ਰੁਪਏ ਦਾ।
ਤੇ ਇਸ ਤਰ੍ਹਾਂ ਹੀ ਮੈਂ ਫਿਰ ਜਦੋਂ ਇਹਦੀ 2010 ਦੇ ਵਿੱਚ ਕਲੈਕਟਰ ਲੈਂਡ ਐਕੁਜੀਸ਼ਨ ਪੁੱਡਾ ਬਲਵੀਰ ਸਿੰਘ ਢੋਲ ਜੀ ਵੱਲੋਂ ਅਵਾਰਡ ਸੁਣਾਇਆ ਗਿਆ ਸਾਡੇ ਤਿੰਨ ਪਿੰਡਾਂ ਦਾ, ਪੁੱਡਾ, ਸਿੰਘਪੁਰਾ, ਨਗਲੇ ਦਾ, ਉਹਦੇ ਵਿੱਚ ਮੈਂ ਦਰਖਾਸਤ ਦਿੱਤੀ ਵੀ ਸਰ ਇਹ ਤਾਂ ਜ਼ਿਮੀਂਦਾਰਾਂ ਨਾਲ ਧੋਖਾ ਹੋ ਰਿਹਾ, ਜਿਹੜੀ PR 7 200 ਫੁੱਟ ਚੌੜੀ ਸੜਕ ਲਈ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਆ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ ਕਿਉਂਕਿ ਏਰੀਆ ਡਿਵੈਲਪ ਹੋਏਗਾ, ਨੈਸ਼ਨਲ ਏਅਰਪੋਰਟ ਕਰਕੇ ਇਹ ਮਾਸਟਰ ਪਲਾਨ ਕਰਕੇ ਸਾਨੂੰ ਕੋਈ ਓਬਜੈਕਸ਼ਨ ਨਹੀਂ, ਪਰ ਆ ਜਿਹੜਾ ਤੁਸੀਂ ਰੋਡ ਦੇ ਦੋਨੇ ਸਾਈਡਾਂ 1.5-1.5 ਕਰੋੜ ਰੁਪਇਆ ਜ਼ਿਮੀਂਦਾਰਾਂ ਨੂੰ ਦੇ ਕੇ ਉਹਨਾਂ ਤੋਂ ਪਾਵਰ ਆਫ ਅਟਾਰਨੀਆਂ ਲੈ ਕੇ ਉਹਨਾਂ ਨੂੰ ਬਾਹਰ ਕੱਢਤਾ, ਅੱਗੇ ਇਹ ਜ਼ਮੀਨ ਕੰਪਨੀਆਂ ਵੱਲੋਂ 7-7 ਕਰੋੜ ਦੀ ਪਰਚੇਜ਼ ਕੀਤੀ ਗਈ ਹੈ। ਤੇ ਮੈਨੂੰ ਫਿਰ ਜਦੋਂ ਸ਼ਿਕਾਇਤ ਦੇਣ ਦੇ ਬਾਵਜੂਦ RTI ਦੇ ਵਿੱਚ ਇਹ ਅਕਵਾਇਰ ਦੇ ਨੋਟੀਫਿਕੇਸ਼ਨ ਬਾਰੇ ਪੁੱਛਣਾ ਚਾਹਿਆ ਤੇ ਮੈਨੂੰ ਫਿਰ ਜਦੋਂ ਕੋਈ ਤਸੱਲੀ ਬਖਸ਼ ਮੇਰੀ ਸ਼ਿਕਾਇਤਾਂ ਤੇ ਕਾਰਵਾਈ ਨਹੀਂ ਹੋਈ ਤਾਂ ਮੈਨੂੰ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦੇਣਾ ਪਿਆ, ਜਿਹਦੇ ਵਿੱਚ ਅੱਜ ਭੁੱਡਾ, ਸਿੰਘਪੁਰਾ, ਨਗਲਾ ਤਿੰਨ ਪਿੰਡਾਂ ਦਾ 542 ਏਕੜ ਜਿਹੜਾ ਜ਼ਮੀਨ ਗੌਰਮੈਂਟ ਨੇ ਅਕਵਾਇਰ ਕਰਨੀ ਸੀ ਤਾਂ ਪੰਜਾਬ ਸਰਕਾਰ ਨੂੰ ਉਹ ਨੋਟੀਫਿਕੇਸ਼ਨ ਰੱਦ ਕਰਨਾ ਪਿਆ। ਅੱਜ ਪਟਿਆਲਾ ਲਾਈਟ ਪੁਆਇੰਟ ਤੋਂ ਲੈ ਕੇ ਪੰਚਕੂਲੇ ਤੱਕ ਇਹ ਰੋਡ ਜਾਣਾ, ਜਿਹੜੀ ਦੋਨੇ ਸਾਈਡਾਂ ਜ਼ਮੀਨਾਂ ਲੱਗਦੀਆਂ, ਸਾਹਿਬਗੜ੍ਹ, ਭਾਂਖਰਪੁਰ, ਬਾਕਰਪੁਰ, ਨਗਲਾ, ਜਿੰਨੇ ਵੀ ਅੱਗੇ ਪੀਰ ਮਸਾਲਾ, ਸਨੌਲੀ, ਕਿਸ਼ਨਪੁਰਾ, ਇਹਨਾਂ ਪਿੰਡਾਂ ਦੀ ਜਿਹੜੀ ਪੁੱਡਾ, ਸਿੰਘਪੁਰਾ, ਨਗਲੇ ਦੀ 542 ਏਕੜ ਦਾ ਨੋਟੀਫਿਕੇਸ਼ਨ ਰੱਦ ਹੋਇਆ। ਅੱਜ ਉਹ ਪੁੱਡਾ, ਸਿੰਘਪੁਰਾ ਜਾ ਕੇ ਪਤਾ ਕਰ ਲਓ ਤੇ 40-40, 50-50 ਕਰੋੜ ਦਾ ਜ਼ਿਮੀਂਦਾਰਾਂ ਦਾ ਏਕੜ ਵਿਕ ਰਿਹਾ। ਇਹ ਅਸੀਂ ਸੇਵਾ ਨਿਭਾ ਰਹੇ ਹਾਂ। ਜਿਵੇਂ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਨੇ ਲੈਂਡ ਪੂਲਿੰਗ ਬਾਰੇ ਦੱਸਿਆ, ਅਸੀਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜ਼ਿਮੀਂਦਾਰਾਂ, ਕਿਸਾਨਾਂ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਜ਼ਬਰਦਸਤੀ ਜ਼ਮੀਨ ਅਕਵਾਇਰ ਕਰੇਗੀ, ਉਹਦੇ ਲਈ ਸਾਨੂੰ ਭਾਵੇਂ ਕੁਰਬਾਨੀ ਦੇਣੀ ਪਵੇ, ਅਸੀਂ ਉਹ ਨਹੀਂ ਹੋਣ ਦੇਵਾਂਗੇ, ਕਿਉਂਕਿ ਭੋਲੇ ਭਾਲੇ ਜ਼ਿਮੀਂਦਾਰਾਂ ਨੂੰ ਸਸਤੇ ਭਾਅ ਦੇ ਰੇਟ ਦੇ ਪੈਸੇ ਦੇ ਕੇ ਅੱਜ ਤੁਸੀਂ ਦੇਖ ਰਹੇ ਆ, ਬਲਵਿੰਦਰ ਸਿੰਘ ਜੀ ਨੇ ਦੱਸਿਆ ਕਿ 100 ਕਰੋੜ ਦਾ ਏਕੜ ਵਿਕਿਆ, ਜਿਹਦੀ 3 ਲੱਖ ਰੁਪਏ ਦੇ ਵਿੱਚ ਅਕਵਾਇਰ ਕੀਤਾ ਸੀ। ਤੇ ਇਸ ਤਰ੍ਹਾਂ ਅਸੀਂ ਭਾਈ ਸਾਹਿਬ ਬਲਵਿੰਦਰ ਸਿੰਘ ਨਾਲ ਹੋਰ ਜਿਹੜੀ ਵੀ ਜਥੇਬੰਦੀਆਂ, ਅਸੀਂ ਲੈਂਡ ਪੂਲ ਦੇ ਮਾਮਲੇ 'ਚ ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸੇਵਾ ਨਿਭਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।